Hello, good afternoon friends. BCom 5th semester ਦੇ punjabi ਦੇ ਸਬਜੈਕਟ ਦੇ ਸੈਕਸ਼ਨ ਏ ਦੇ ਵਿੱਚੋਂ ਆਪਾਂ ਪ੍ਰੀਵੀਅਸ ਵੀਡੀਓਜ਼ ਦੇ ਵਿੱਚ ਪਹਿਲੀਆਂ 7 ਕਹਾਣੀਆਂ ਕਰ ਲਈਆਂ ਆ, ਤਾਂ ਹੁਣ ਇਸ ਵੀਡੀਓ ਦੇ ਵਿੱਚ ਆਪਾਂ 8ਵੀਂ ਕਹਾਣੀ ਕਰਾਂਗੇ, ਜਿਸ ਦਾ ਨਾਮ ਹੈ ਹਜ਼ਾਰ ਕਹਾਣੀਆਂ ਦਾ ਬਾਪ। ਹਜ਼ਾਰ ਕਹਾਣੀਆਂ ਦਾ ਬਾਪ ਕਹਾਣੀ ਸੁਖਜੀਤ ਦੀ ਰਚਨਾ ਹੈ। ਇਸ ਦਾ ਵਿਸ਼ਾ ਸਾਡੇ ਸਮਾਜਿਕ ਵਾਤਾਵਰਣ ਵਿੱਚ ਇੱਕ ਬਾਪ ਦੇ ਮਨ ਵਿੱਚ ਆਪਣੀਆਂ ਧੀਆਂ ਦੇ ਚਾਲ ਚਲਣ ਸੰਬੰਧੀ ਉਪਜੇ ਸ਼ੱਕਾਂ ਤੇ ਵਹਿਮਾਂ ਕਾਰਨ ਉਸ ਦੇ ਦੁਖੀ ਤੇ ਪਰੇਸ਼ਾਨ ਰਹਿਣ ਦੀ ਇੱਕ ਝਲਕ ਨੂੰ ਪੇਸ਼ ਕੀਤਾ ਹੈ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਮੈਂ ਪਾਤਰ ਸੈਣੀ ਸਾਹਿਬ ਦੀ ਪਤਨੀ ਚਾਰ ਧੀਆਂ ਨੂੰ ਛੱਡ ਕੇ ਚੀਨੇ ਦੇ ਨਾਲ ਘਰੋਂ ਦੌੜ ਕੇ ਕਲਕੱਤੇ ਜਾ ਵੱਸਦੀ ਹੈ। ਸਾਡੇ ਮਰਦ ਪ੍ਰਧਾਨ ਸਮਾਜ ਵਿੱਚ ਵਿਚਰਦਿਆਂ ਮੁੰਡਾ ਜੰਮਣ ਦੀ ਆਸ ਵਿੱਚ ਮੈਂ ਪਾਤਰ ਦੀ ਪਤਨੀ ਦੀ ਜਿੱਦ ਉੱਤੇ ਹੀ ਉਹ ਚਾਰ ਧੀਆਂ ਦਾ ਬਾਪ ਬਣ ਚੁੱਕਾ ਸੀ। ਉਹ ਜਾਣਦਾ ਸੀ ਕਿ ਇਸ ਸਮਾਜ ਵਿੱਚ ਇੱਕ ਧੀ ਸੰਬੰਧੀ ਸੌ-ਸੌ ਕਹਾਣੀਆਂ ਬਣ ਜਾਂਦੀਆਂ ਹਨ ਤੇ ਇਸ ਤਰ੍ਹਾਂ ਉਹ ਹਜ਼ਾਰ ਕਹਾਣੀਆਂ ਦਾ ਬਾਪ ਬਣ ਗਿਆ। ਫਿਰ ਉਸਦੀ ਪਤਨੀ ਜਦੋਂ ਘਰੋਂ ਦੌੜ ਗਈ ਤਾਂ ਪਿੰਡ ਵਿੱਚ ਉਸ ਨੂੰ ਲੋਕਾਂ ਦੀਆਂ ਗੱਲਾਂ ਜਿਊਣ ਨਹੀਂ ਸਨ ਦਿੰਦੀਆਂ। ਉਹ ਪਿੰਡ ਵਿਚਲੀ ਜ਼ਮੀਨ ਵੇਚ ਕੇ ਸ਼ਹਿਰ ਵਿੱਚ ਆ ਗਿਆ ਤੇ ਹਾਊਸਿੰਗ ਬੋਰਡ ਕਲੋਨੀ ਦੇ ਬਣੇ ਕੁਆਟਰਾਂ ਦੇ ਵਿੱਚ ਦੂਜੀ ਮੰਜ਼ਲ ਉੱਤੇ ਰਹਿਣ ਲੱਗਾ। ਉਸ ਨੂੰ ਦਫ਼ਤਰ ਗਏ ਨੂੰ ਘਰ ਵਿੱਚ ਕੁੜੀਆਂ ਦੀ ਹੀ ਫਿਕਰ ਖਾਂਦੀ ਰਹਿੰਦੀ ਸੀ। ਉਹ ਸੋਚਦਾ ਸੀ ਕਿ ਜੇਕਰ ਉਹਨਾਂ ਦੇ ਜੰਮਣ ਵੇਲੇ ਕਿਧਰੇ ਸਕੈਨਿੰਗ ਹੁੰਦੀ ਤਾਂ ਉਸਨੇ ਆਪਣੀ ਪਤਨੀ ਨੂੰ ਇੱਕ ਵੀ ਧੀ ਨਹੀਂ ਸੀ ਜੰਮਣ ਦੇਣੀ। ਕਦੇ ਉਹ ਇਹ ਵੀ ਸੋਚਦਾ ਸੀ ਕਿ ਸ਼ਾਇਦ ਇਹ ਗੱਲ ਉਹਨਾਂ ਦੇ ਲਈ ਚੰਗੀ ਵੀ ਹੋਣੀ ਸੀ, ਪਰ ਅੱਜ ਜਦੋਂ ਉਹ ਉਸਦੇ ਮੋਹ ਦੇ ਵਿੱਚ ਮਰ-ਮਰ ਜਾਂਦੀਆਂ ਹਨ ਤਾਂ ਉਹ ਆਪਣੇ ਆਪ ਨੂੰ ਲਾਹਨਤਾਂ ਪਾਉਂਦਾ ਹੈ। ਪਰ ਆਲੇ ਦੁਆਲੇ ਵਿੱਚ ਹੁੰਦੀਆਂ ਗੱਲਾਂ ਉਸਨੂੰ ਹਰ ਸਮੇਂ ਸ਼ੱਕਾਂ, ਵਹਿਮਾਂ ਤੇ ਪਰੇਸ਼ਾਨੀ ਵਿੱਚ ਪਾਈ ਰੱਖਦੀਆਂ ਹਨ, ਜਿਨ੍ਹਾਂ ਉੱਤੇ ਉਸਦਾ ਕੋਈ ਵੱਸ ਨਹੀਂ ਸੀ ਚੱਲਣਾ। ਧੀਆਂ ਦੀ ਸੁਰੱਖਿਆ ਜਾਂ ਉਹਨਾਂ ਦੇ ਆਪੇ ਹੀ ਕਿਸੇ ਗਲਤ ਰਾਹ ਉੱਤੇ ਤੁਰ ਪੈਣ ਸੰਬੰਧੀ ਉਸ ਦੀਆਂ ਗੱਲਾਂ ਦੇ ਨਾਲ ਉਸ ਤੋਂ ਹੇਠਲੀ ਮੰਜ਼ਲ ਉੱਤੇ ਰਹਿਣ ਵਾਲਾ ਮਠਾਰੂ ਵੀ ਸਹਿਮਤ ਹੁੰਦਾ ਹੈ। ਫਲਸਰੂਪ ਜਦੋਂ ਉਹ ਦਫ਼ਤਰੋਂ ਆਇਆ ਘਰ ਦੀਆਂ ਪੌੜੀਆਂ ਚੜ੍ਹਦਾ ਹੈ ਤਾਂ ਉੱਪਰੋਂ ਦੋ ਮਰਦ ਥੱਲੇ ਉਤਰਦੇ ਦੇਖਦਾ ਹੈ, ਤਾਂ ਘਰ ਦੇ ਨੇੜੇ ਪਹੁੰਚ ਕੇ ਉਸਨੂੰ ਕੋਈ ਮਰਦ ਆਪਣੀ ਧੀ ਦੇ ਨਾਲ ਗੱਲ ਕਰਦਾ ਦਿਸਦਾ ਹੈ ਤਾਂ ਉਸਨੂੰ ਦਾਲ ਵਿੱਚ ਕੁਝ ਕਾਲਾ-ਕਾਲਾ ਦਿਖਾਈ ਦਿੰਦਾ ਹੈ। ਉਸਨੂੰ ਇੱਧਰ-ਉੱਧਰ ਗੱਲਾਂ ਕਰਦੇ ਦੋ ਤਿੰਨ ਬੰਦੇ ਦੇਖ ਕੇ ਵੀ ਚਿੱਤ ਭਰਮ ਹੁੰਦਾ ਹੈ ਕਿ ਉਹ ਉਸ ਬਾਰੇ ਜਾਂ ਉਸ ਦੀਆਂ ਧੀਆਂ ਬਾਰੇ ਬਹੁਤ ਬੁਰੀ ਗੱਲ ਕਰ ਰਹੇ ਹਨ। ਇੱਥੋਂ ਤੱਕ ਕਿ ਜੇਕਰ ਉਸ ਦੀਆਂ ਕੁੜੀਆਂ ਕਿਸੇ ਤਕਲੀਫ ਦੇ ਸੰਬੰਧ ਦੇ ਵਿੱਚ ਫੈਮਿਲੀ ਮਰਦ ਡਾਕਟਰ ਨੂੰ ਛੱਡ ਕੇ ਕਿਸੇ ਲੇਡੀ ਡਾਕਟਰ ਕੋਲ ਗਈਆਂ ਦਿਸਦੀਆਂ ਹਨ ਤਾਂ ਵੀ ਉਸਦੇ ਮਨ ਦੇ ਵਿੱਚ ਉਹਨਾਂ ਦੇ ਚਰਿੱਤਰ ਸੰਬੰਧੀ ਸ਼ੱਕ ਪੈਦਾ ਹੁੰਦਾ ਹੈ। ਅਸਲ ਵਿੱਚ ਇਹ ਸਾਰੇ ਉਸਦੇ ਵਹਿਮ ਹਨ ਜੋ ਸਮਾਜਿਕ ਵਾਤਾਵਰਣ ਨੇ ਉਸਦੇ ਮਨ ਦੇ ਵਿੱਚ ਪਾਏ ਹੋਏ ਹਨ। ਉਸਦੀ ਵੱਡੀ ਧੀ ਮਾਂ ਦੇ ਘਰੋਂ ਭੱਜਣ ਪਿੱਛੋਂ BA ਕਰਕੇ ਕਿਸੇ ਦਫ਼ਤਰ ਦੇ ਵਿੱਚ 2500 ਰੁਪਏ ਉੱਤੇ ਨੌਕਰੀ ਕਰਨ ਲੱਗ ਗਈ ਸੀ ਤੇ ਇਸ ਤਰ੍ਹਾਂ ਉਸਨੇ ਸਾਰਾ ਘਰ ਸਾਂਭਿਆ ਹੋਇਆ ਸੀ। ਉਹ ਚੜ੍ਹਦੇ ਮਹੀਨੇ ਪੂਰੇ 2500 ਰੁਪਏ ਮੈਂ ਪਾਤਰ ਦੇ ਹੱਥ ਉੱਤੇ ਆ ਕੇ ਰੱਖ ਦਿੰਦੀ ਹੈ ਤੇ ਆਪਣੇ ਖਰਚ ਦੇ ਲਈ ਇੱਕ ਪੈਸਾ ਵੀ ਨਹੀਂ ਸੀ ਆਪਣੇ ਕੋਲ ਰੱਖਦੀ। ਮੈਂ ਪਾਤਰ ਨੂੰ ਇਹ ਸਮਝ ਨਹੀਂ ਆਉਂਦੀ ਸੀ ਕਿ ਉਹ ਆਪਣੇ ਨਿੱਜੀ ਖਰਚ ਕਿੱਥੋਂ ਕਰਦੀ ਹੈ। ਇਹ ਗੱਲ ਵੀ ਉਸਦੇ ਮਨ ਦੇ ਵਿੱਚ ਉਸਦੇ ਚਾਲ ਚੱਲਣ ਸੰਬੰਧੀ ਸ਼ੱਕ ਪੈਦਾ ਕਰਦੀ ਹੈ। ਇਸ ਤੋਂ ਇਲਾਵਾ ਸਮਾਜ ਵਿੱਚ ਔਲਾਦ ਤੇ ਧੀਆਂ ਸੰਬੰਧੀ ਪ੍ਰਚਲਿਤ ਤੱਤਾਂ ਦੀਆਂ ਗੱਲਾਂ ਵੀ ਉਸਦੇ ਮਨ ਨੂੰ ਟਿਕਣ ਨਹੀਂ ਦਿੰਦੀਆਂ ਤੇ ਉਸਦੀ ਪਰੇਸ਼ਾਨੀ ਨੂੰ ਵਧਾਉਂਦੀਆਂ ਹਨ। ਮੈਂ ਪਾਤਰ ਨੂੰ ਆਪਣੀ ਤੀਜੀ ਧੀ ਦਾ ਸੁਭਾਅ ਵੀ ਉਸਦੀ ਮਾਂ ਵਰਗਾ ਜਾਪਦਾ ਹੈ। ਉਸ ਨੂੰ ਉਸ ਵਾਂਗ ਹੀ ਗੱਲ-ਗੱਲ ਵਿੱਚ ਸਿਆਪਾ ਸ਼ਬਦ ਵਰਤਦਿਆਂ ਦੇਖ ਕੇ ਉਸ ਨੂੰ ਉਸ ਵਿੱਚੋਂ ਘਰੋਂ ਭੱਜ ਗਈ ਉਸਦੀ ਮਾਂ ਦਿਸਦੀ ਹੈ। ਉਹ ਗੱਲ ਵੀ ਬਿਨਾਂ ਸ਼ਰਮ ਤੇ ਝਿਜਕ ਦੇ ਉਸਦੇ ਮੂੰਹ ਉੱਤੇ ਵਗਾਹ ਕੇ ਮਾਰਦੀ ਹੈ। ਵੱਡੀ ਦੁਆਰਾ ਕਾਬੂ ਕੀਤੇ ਬਾਥਰੂਮ ਨੂੰ ਜਦੋਂ ਛੋਟੀ ਵਰਤ ਲੈਂਦੀ ਹੈ ਤਾਂ ਵੱਡੀ ਨੇ ਉਸ ਨੂੰ ਬੁਰੀ ਤਰ੍ਹਾਂ ਡਾਂਟਦਿਆਂ ਕਿਹਾ ਕਿ ਉਹ ਬਾਥਰੂਮ ਸ਼ੇਅਰ ਨਹੀਂ ਕਰ ਸਕਦੀ। ਇਸ ਪ੍ਰਕਾਰ ਦੀਆਂ ਗੱਲਾਂ ਮੈਂ ਪਾਤਰ ਦੇ ਮਨ ਵਿੱਚ ਉਹਨਾਂ ਦੇ ਚਰਿੱਤਰ ਸੰਬੰਧੀ ਸ਼ੱਕਾਂ ਤੇ ਵਹਿਮਾਂ ਨੂੰ ਹੋਰ ਵੀ ਪਰਪੱਕ ਕਰਦੀਆਂ ਹਨ। ਫਿਰ ਦਫ਼ਤਰ ਵਿੱਚ ਗਿੱਲ ਦਾ ਉਸਨੂੰ ਤੇ ਹੋਰਨਾਂ ਨੂੰ ਉਹਨਾਂ ਦੀਆਂ ਜਾਤਾਂ ਨੂੰ ਲੈ ਕੇ ਮਖੌਲ ਦੇ ਪਾਤਰ ਬਣਾਉਣਾ ਤੇ ਫਿਰ ਉਸਦੇ ਘਰ ਵਾਰ-ਵਾਰ ਗੇੜਾ ਮਾਰਨਾ ਬਲਦੀ ਉੱਤੇ ਤੇਲ ਪਾਉਂਦਾ ਹੈ। ਉਹ ਸੋਚਦਾ ਹੈ ਕਿ ਉਸ ਦੀਆਂ ਧੀਆਂ ਉਸ ਨੂੰ ਘਰ ਆਏ ਨੂੰ ਬੁਲਾਉਂਦੀਆਂ ਹੀ ਕਿਉਂ ਹਨ। ਉਹ ਬਹੁਤ ਹੀ ਗੁੱਸਾ ਹੁੰਦਾ ਹੈ ਤੇ ਕਾਮਰੇਡ ਧਾਲੀਵਾਲ ਦੀ ਗੱਲ ਉਸ ਨੂੰ ਪਰੇਸ਼ਾਨ ਕਰਦੀ ਹੈ ਕਿ ਇਸਤਰੀ ਜਦੋਂ ਭਰਾ ਜਾਂ ਪਤੀ ਦੀ ਅਣਹੋਂਦ ਵਿੱਚ ਘਰੋਂ ਅਸੁਰੱਖਿਅਤ ਮਹਿਸੂਸ ਕਰਦੀ ਹੈ ਤਾਂ ਉਹ ਕਿਸੇ ਹੋਰ ਮਰਦ ਦਾ ਸਹਾਰਾ ਭਾਲਦੀ ਹੈ। ਅੰਤ ਵਿੱਚ ਉਸਦੇ ਆਪਣੀਆਂ ਧੀਆਂ ਦੇ ਚਾਲ ਚੱਲਣ ਸੰਬੰਧੀ ਸਾਰੇ ਸ਼ੱਕ ਤੇ ਵਹਿਮ ਉਦੋਂ ਦੂਰ ਹੋ ਜਾਂਦੇ ਹਨ ਜਦੋਂ ਉਹ ਉਹਨਾਂ ਦੁਆਰਾ ਆਪਣੇ ਪਾਪਾ ਨੂੰ ਪਰੇਸ਼ਾਨ ਕਰਨ ਵਾਲੇ ਗਿੱਲ ਨੂੰ ਢਾਹ ਕੇ ਕੁੱਟਦੀਆਂ ਦਿਖਾਈ ਦਿੰਦੀਆਂ ਹਨ। ਇਸ ਪ੍ਰਕਾਰ ਇਸ ਕਹਾਣੀ ਦਾ ਵਿਸ਼ਾ ਸਾਡੇ ਸਮਾਜ ਦਾ ਅਜਿਹਾ ਵਾਤਾਵਰਨ ਹੈ ਜਿਸ ਵਿੱਚ ਵਿਚਰਦਿਆਂ ਧੀਆਂ ਦਾ ਬਾਪ ਸ਼ੱਕਾਂ ਤੇ ਵਹਿਮਾਂ ਵਿੱਚ ਘਿਰਿਆ ਬੁਰੀ ਤਰ੍ਹਾਂ ਦੇ ਨਾਲ ਦੁਖੀ ਤੇ ਪਰੇਸ਼ਾਨ ਰਹਿੰਦਾ ਹੈ। ਇਸ ਕਹਾਣੀ ਦਾ ਇਹ ਵਿਸ਼ਾ ਮੌਲਿਕ ਹੈ ਤੇ ਇਹ ਸਮਾਜਿਕ ਹੋਣ ਦੇ ਨਾਲ ਨਾਲ ਮਨੋਵਿਗਿਆਨਿਕ ਵੀ ਹੈ। ਇਸ ਵਿੱਚ ਵਿਅੰਗ ਦਾ ਅੰਸ਼ ਵੀ ਹੈ। ਤੇ ਇਹ ਸੀ ਸਾਡਾ ਹਜ਼ਾਰ ਕਹਾਣੀਆਂ ਦੇ ਬਾਪ ਦਾ ਵਿਸ਼ਾ ਵਸਤੂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।